ਦਲ ਲਈ ਮਸ਼ਹੂਰ ਚੀਜ਼ ਹੈ ਵੀ ਡਾਇਨਾਸੌਰ ਆ ਗਿਆ, ਅੱਜ ਤੁਸੀਂ ਆਪਣੀ ਲਾਈਵ ਹੋ ਗਏ। ਹੁਣ ਮੰਨੀਏ ਵੀ ਅਕਾਲੀ ਦਲ ਦੇ ਨਾਲ ਡਾਇਨਾਸੌਰ ਦਾ ਇੱਕ ਨਾਮ ਜੁੜ ਗਿਆ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਡਾਇਨਾਸੌਰ ਵੀ ਆ ਗਏ, ਅਕਾਲੀ ਵੀ ਆ ਗਏ ਤੇ ਕੀਲੇ ਵੀ ਅਸੀਂ ਖਾਲੀ ਰੱਖੇ ਹੋਏ ਨੇ ਜਿਹੜੇ ਅਸੀਂ ਬੰਨਣੇ ਨੇ ਫਿਰ ਉੱਥੇ।
ਠੀਕ ਹੈ।
ਉਹਨਾਂ ਨੂੰ ਅਸੀਂ ਉੱਥੇ ਹੀ ਬੰਨਣਾ ਜਿਹੜੇ ਕਹਿੰਦੇ ਸੀਗੇ। ਫਿਰ ਉਹਨਾਂ ਨੂੰ ਪੁੱਛਣਾ ਵੀ ਹੁਣ ਡਾਇਨਾਸੌਰ ਦੇ ਬਰਾਬਰ ਬੰਨੀਏ ਜਾਂ ਤੁਹਾਨੂੰ ਪਿੱਛੇ ਬੰਨੀਏ।
ਠੀਕ ਹੈ।
ਦੋਨੇ ਆਉਣਗੇ, ਪੂਰੀ ਚੜ੍ਹਦੀ ਕਲਾ ਦੇ ਵਿੱਚ ਆਉਣਗੇ।
ਆਜੋ ਜੀ। ਸ਼੍ਰੋਮਣੀ ਅਕਾਲੀ ਦਲ ਤੋਂ ਨਾਭਾ ਦੇ ਸਾਬਕਾ ਪ੍ਰਧਾਨ ਨਗਰ ਕੌਂਸਲ ਤੋਂ ਗੁਰਸੇਵਕ ਸਿੰਘ ਗੋਲੂ ਜੀ ਮੌਜੂਦ ਨੇ, ਜੋ ਕਿ ਆਪਣੇ ਨਾਭਾ ਦੇ ਵਾਰਡ ਦੇ ਐਮਸੀ ਵੀ ਨੇ। ਗੁਰਸੇਵਕ ਸਿੰਘ ਗੋਲੂ ਜੀ ਨਾਲ ਗੱਲ ਕਰਾਂਗੇ। ਗੋਲੂ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੇ ਅੱਜ ਇਲੈਕਸ਼ਨ ਦੇ ਰਿਜ਼ਲਟ ਆਏ ਨੇ?
ਦੇਖੋ ਤੁਸੀਂ, ਚੜ੍ਹਦੀ ਕਲਾ 'ਚ ਸ਼੍ਰੋਮਣੀ ਅਕਾਲੀ ਦਲ ਪੂਰੀ ਤਰ੍ਹਾਂ ਚੜ੍ਹਦੀ ਕਲਾ 'ਚ ਹੈ ਤੇ ਬੜਿਆਂ ਦੇ ਅੱਜ ਭੁਲੇਖੇ ਨਿਕਲ ਗਏ ਬਹੁਤ ਜ਼ਿਆਦਾ। ਜਿਨ੍ਹਾਂ ਨੂੰ ਕਿ ਹੈਗਾ ਸੀ ਵੀ ਅਕਾਲੀ ਦਲ ਤਾਂ ਜੀ ਕਿਤੇ ਲੱਭਣਾ ਹੀ ਨਹੀਂ ਜਾਂ ਕਿਤੇ ਨਹੀਂ, ਅੱਜ ਉਹੀ ਨਹੀਂ ਲੱਭ ਰਹੇ।
ਠੀਕ ਹੈ।
ਤਿੰਨ ਸਾਡੀਆਂ ਚਾਰ ਸੀਟਾਂ ਇਹੀ ਜਿਹੀਆਂ ਨੇ ਜਿਹੜੀਆਂ 10-10 ਵੋਟਾਂ ਤੇ 20-20 ਵੋਟਾਂ ਤੇ ਅਸੀਂ ਪਿੱਛੇ ਰਹਿ ਗਏ।
ਠੀਕ ਹੈ।
ਪਰ ਪੂਰੀ ਲੜਾਈ ਲੜੀ ਆ। ਜਿੱਥੇ ਇਹਨਾਂ ਨੇ ਫੁੱਲ ਧੱਕਾ ਕਰਿਆ ਜਾ ਕੇ, ਸਾਰੇ ਪ੍ਰਸ਼ਾਸਨ ਨੇ ਧੱਕਾ ਕਰਿਆ, ਜੋ ਉਹੀ ਸੀਟਾਂ ਸਭ ਤੋਂ ਵੱਧ ਲੀਡ ਤੇ ਅਸੀਂ ਜਿੱਤੇ ਆ। ਇਹੀ ਇਹਨਾਂ ਦੇ ਮੂੰਹ ਤੇ ਚਪੇੜ ਹੁੰਦੀ ਹੈ। ਦੇਖੋ।
ਕਿਸ ਤਰ੍ਹਾਂ ਲੱਗਦਾ ਜਿਵੇਂ ਦੁਲੱਦੀ 'ਚ ਬਲਾਕ ਸੰਮਤੀ ਵੀ ਤੁਹਾਡੇ ਹੱਥ 'ਚ ਆ ਗਈ, ਜ਼ਿਲ੍ਹਾ ਪਰਿਸ਼ਦ ਵੀ ਤੁਹਾਡੇ ਆ ਗਈ, ਬੋੜਾਂ 'ਚ ਤਾਂ ਸਾਰਾ ਜ਼ੋਨ ਹੀ ਤੁਹਾਡੇ ਹੱਥ 'ਚ ਆ ਗਿਆ।
ਸਾਰਾ ਜ਼ੋਨ ਹੀ ਆ ਗਿਆ ਜੀ। ਹਜੇ ਰਿਜ਼ਲਟ ਚੱਲ ਰਹੇ ਨੇ ਆ, ਹੁਣ ਫੋਨ ਆ ਕੇ ਹਟਿਆ।
ਠੀਕ ਹੈ ਜੀ।
ਹਜੇ ਵੀ ਸਾਡੇ ਦੋ ਬੰਦੇ ਨੇ ਜਿਹੜੇ ਬਹੁਤ ਲੀਡ ਤੇ ਅੱਗੇ ਚੱਲ ਰਹੇ ਨੇ, ਟਫ ਮੁਕਾਬਲਾ ਚੱਲ ਰਿਹਾ ਪੂਰਾ।
ਟਫ ਮੁਕਾਬਲਾ ਚੱਲ ਰਿਹਾ।
2027 ਦੇ ਵਿੱਚ ਨਾ, ਜਿਵੇਂ ਇਹ ਕਹਿੰਦੇ ਸੀਗੇ ਇਹਨਾਂ ਨੂੰ ਕੈਂਡੀਡੇਟ ਕੋਈ ਨਹੀਂ ਲੱਭਣਾ, ਦੇਖਦੇ ਜਾਓ, ਸਾਰੇ ਭੱਜਣਗੇ ਛੱਡ ਛੱਡ ਕੇ।
ਠੀਕ ਹੈ। ਇੱਕ ਅਕਾਲੀ ਦਲ ਲਈ ਮਸ਼ਹੂਰ ਚੀਜ਼ ਹੈ ਵੀ ਡਾਇਨਾਸੌਰ ਆ ਗਿਆ, ਅੱਜ ਤੁਸੀਂ ਆਪਣੀ ਲਾਈਵ ਹੋ ਗਏ। ਹੁਣ ਮੰਨੀਏ ਵੀ ਅਕਾਲੀ ਦਲ ਦੇ ਨਾਲ ਡਾਇਨਾਸੌਰ ਦਾ ਇੱਕ ਨਾਮ ਜੁੜ ਗਿਆ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਡਾਇਨਾਸੌਰ ਵੀ ਆ ਗਏ, ਅਕਾਲੀ ਵੀ ਆ ਗਏ ਤੇ ਕੀਲੇ ਵੀ ਅਸੀਂ ਖਾਲੀ ਰੱਖੇ ਹੋਏ ਨੇ ਜਿਹੜੇ ਅਸੀਂ ਬੰਨਣੇ ਨੇ ਫਿਰ ਉੱਥੇ।
ਠੀਕ ਹੈ।
ਉਹਨਾਂ ਨੂੰ ਅਸੀਂ ਉੱਥੇ ਹੀ ਬੰਨਣਾ ਜਿਹੜੇ ਕਹਿੰਦੇ ਸੀਗੇ। ਫਿਰ ਉਹਨਾਂ ਨੂੰ ਪੁੱਛਣਾ ਵੀ ਹੁਣ ਡਾਇਨਾਸੌਰ ਦੇ ਬਰਾਬਰ ਬੰਨੀਏ ਜਾਂ ਤੁਹਾਨੂੰ ਪਿੱਛੇ ਬੰਨੀਏ।
ਠੀਕ ਹੈ।
ਦੋਨੇ ਆਉਣਗੇ, ਪੂਰੀ ਚੜ੍ਹਦੀ ਕਲਾ ਦੇ ਵਿੱਚ ਆਉਣਗੇ।
ਇਹ ਸਨ।
ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਹੋ ਰਹੀ ਹੈ, ਇਹ ਮੈਂ ਸਮਝਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ ਸਪਿਰਟ ਅਕਾਲੀ ਦਲ ਦੇ ਵਰਕਰਾਂ ਵਿੱਚ ਭਰੀ ਹੈ, ਉਸੇ ਦਾ ਕਾਰਨ ਹੈ ਕਿ ਅੱਜ ਵਰਕਰ ਜਿਹੜਾ ਤਕੜਾ ਹੋ ਕੇ ਲੜਾਈ ਲੜ ਰਿਹਾ। ਉਹਨਾਂ ਨੇ ਲੜਾਈ ਲੜੀ ਹੈ ਇੱਕ ਵਰਕਰ ਨੇ, ਤਾਂ ਹੀ ਅੱਜ ਜਿੱਤ ਪ੍ਰਾਪਤ ਹੋ ਰਹੀ ਹੈ। ਜੋ ਵਰਕਰ ਹੁਣ ਲੜਾਈ ਲੜ ਕੇ ਅੱਗੇ ਵੱਧ ਰਹੇ ਨੇ, ਸ਼੍ਰੋਮਣੀ ਅਕਾਲੀ ਦਲ 2027 ਦੀ ਸਰਕਾਰ ਨੂੰ ਕੋਈ ਨਹੀਂ ਰੋਕ ਸਕਦਾ। ਮੈਂ ਜਿਵੇਂ ਤੁਸੀਂ ਕਹਿ ਰਹੇ ਹੋ, ਡਾਇਨਾਸੌਰ ਵੀ ਆ ਗਏ ਤੇ ਅਕਾਲੀ ਵੀ ਆ ਗਏ, ਹੁਣ ਇਹਨਾਂ ਨੂੰ ਭੱਜਿਆਂ ਨੂੰ ਕਿਤੇ ਥਾਂ ਨਹੀਂ ਦੇਣਾ।
ਜਿਵੇਂ ਡਾਇਨਾਸੌਰ ਦੀ ਗੱਲ ਕਰ ਰਹੀਏ, ਤੁਹਾਡੀ ਗੱਲ ਤੋਂ ਗੱਲ ਚੱਲੀ ਆ, ਜ਼ਿਲ੍ਹਾ ਪਰਿਸ਼ਦ ਦਾ ਡਾਇਨਾਸੌਰ ਆ ਹੀ ਗਏ, ਤਿੰਨ ਜ਼ਿਲ੍ਹਾ ਪਰਿਸ਼ਦ ਨੇ ਨਾਭੇ 'ਚ।
ਜ਼ਿਲ੍ਹਾ ਪਰਿਸ਼ਦ ਜਿਹੜੀ ਅਸੀਂ ਜਿੱਤੇ ਆ, 44 ਪਿੰਡ ਪੈਂਦੇ ਨੇ, 44 ਪਿੰਡਾਂ 'ਚੋਂ ਅਸੀਂ ਜਿੱਤੇ ਆ।
ਠੀਕ ਹੈ।
ਦੋ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਜ਼ੋਨ ਨੇ, ਉਹਨਾਂ ਦੀ ਗਿਣਤੀ ਹੋ ਰਹੀ ਹੈ, ਦੋਨਾਂ 'ਚ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲ ਰਿਹਾ ਹੈ।
ਅੱਛਾ।
ਮੈਂ ਬਲਾਕ ਸੰਮਤੀਆਂ ਵੀ ਅਕਾਲੀ ਦਲ ਜਿੱਤ ਰਿਹਾ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਹੋ ਸਕਦਾ ਨਾਭੇ ਦੀ ਕਮੇਟੀ ਤੇ ਵੀ ਜੋ ਬਲਾਕ ਸੰਮਤੀ ਆ, ਉਹਦੇ ਸ਼੍ਰੋਮਣੀ ਅਕਾਲੀ ਦਲ ਦਾ ਚੇਅਰਮੈਨ ਬਣੇ, ਜਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ।
ਠੀਕ ਹੈ।
ਲਾਲਕਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਅੱਜ ਇਲੈਕਸ਼ਨ ਦੇ ਰਿਜ਼ਲਟ ਆ ਰਹੇ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ?
ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਮਿਹਨਤ ਸਦਕਾ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀਗਾ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਲੀਡਰ ਵਿੱਚ ਬਹੁਤ ਸਪਿਰਿਟ ਭਰੀ ਆ। ਸੋ ਉਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸਾਰਾ ਖੜ੍ਹਾ ਹੋਇਆ। ਸੋ ਨਾਭੇ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਲੀਡਰ ਸਾਹਿਬਾਨ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ, ਕਿਉਂਕਿ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਨਹੀਂ ਸੀ ਨਾਭੇ 'ਚੋਂ ਜਿਹੜਾ ਮਿਹਨਤ ਨਹੀਂ ਸੀ ਕਰ ਰਿਹਾ, ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਯਕੀਨੀ ਬਣਾਉਣ ਵਾਸਤੇ ਪੂਰੀ ਮਿਹਨਤ ਕੀਤੀ ਆ। ਸੋ ਮੈਂ ਸਮੁੱਚਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੁਣ ਇਸ ਗੱਲ ਨੂੰ, ਇਸ ਖੁਸ਼ੀ ਨੂੰ ਵਧਾ ਕੇ ਅੱਗੇ ਪਿੰਡਾਂ ਦੇ ਵਿੱਚ ਰਹਿ ਕੇ, ਸ਼ਹਿਰਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਵਾਂਗੇ। ਸੋ 2027 ਦੀ ਜਿਹੜੀ ਸਰਕਾਰ ਆ, ਉਹ ਅਸੀਂ ਬਣਾਵਾਂਗੇ।
ਕਿਉਂਕਿ ਦੁਲੱਦੀ ਪਿੰਡ ਤੋਂ ਕਿਸ ਤਰ੍ਹਾਂ ਦੇ ਵਧੀਆ ਰੁਝਾਨ ਆ?
ਬਹੁਤ ਵਧੀਆ ਰੁਝਾਨ ਰਿਹਾ। ਦੁਲੱਦੀ ਪਿੰਡ ਦਾ ਜਿਹੜਾ ਜ਼ੋਨ ਸੀਗਾ ਸਾਡਾ, ਬਲਾਕ ਸੰਮਤੀ ਵੀ ਜਿੱਤੇ ਆ ਤੇ ਜ਼ਿਲ੍ਹਾ ਪਰਿਸ਼ਦ ਜਿਹੜੀ ਦੁਲੱਦੀ ਸੀ ਸਾਡੀ, ਉਹ ਵੀ ਜਿੱਤੇ ਹੈਗੇ ਆ। ਸੋ ਅਸੀਂ ਬਹੁਤ ਵੱਡੇ ਪੱਧਰ ਤੇ ਜਿੱਤ ਰਹੇ ਹਾਂ। ਜਿਹੜੀਆਂ ਸਾਡੀਆਂ ਹਾਰ ਵੀ ਹੋਈ ਹੈ, ਕਿਤੇ ਕਿਤੇ 10 ਵੋਟਾਂ ਤੇ ਹੋਈ ਹੈ, ਕਿਤੇ 9 ਵੋਟਾਂ ਤੇ ਹੋਈ ਹੈ, ਕਿਤੇ 26 ਵੋਟਾਂ ਤੇ ਹੋਈ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਜਿਹੜੇ ਹਾਰੇ ਵੀ ਨੇ, ਉਹ ਸਾਡੇ ਹਾਰੇ ਨਹੀਂ ਤੇ ਪਰਸੈਂਟੇਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਾਭੇ ਦੇ ਵਿੱਚ ਹੈ, ਇਹਨਾਂ ਦੋਵੇਂ ਪਾਰਟੀਆਂ ਤੋਂ ਅੱਗੇ ਰਹੇਗੀ। ਸੋ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਤੇ ਆਪਣੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਸਮੁੱਚੇ ਨਾਭੇ ਦੀ ਲੀਡਰਸ਼ਿਪ ਵੱਲੋਂ, ਨਾਭੇ ਦੇ ਵਰਕਰ ਸਾਹਿਬਾਨ ਵੱਲੋਂ ਤੇ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਉਹਨਾਂ ਦੀ ਜਿੱਤ ਹੋਈ ਆ। ਸੋ ਅਸੀਂ ਵਰਕਰਾਂ ਦੇ ਮਿਹਨਤ ਕਰਦੇ ਰਵਾਂਗੇ।
ਮਾਨੀ ਸਾਹਿਬ, ਨਮਸਕਾਰ। ਮਾਨੀ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੇ ਰਿਜ਼ਲਟ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਭਾ ਬਲੋਕਾਂ ਦੇ?
ਦੇਖੋ ਜੀ, ਇਹ ਸਾਰਾ ਪੂਰੇ ਪੰਜਾਬ ਦਾ ਸਿਹਰਾ ਜਾਂਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਜਿਹੜਾ ਪਿਛਲੇ 10 ਸਾਲ ਤੋਂ ਇੰਨੀਆਂ ਮੁਸ਼ਕਿਲਾਂ ਦੇ ਬਾਵਜੂਦ ਉਹ ਹਜੇ ਇੱਕ ਆਪਣਾ ਸਟੈਂਡ ਤੇ ਅੜੇ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਗਲਤ ਬੰਦਿਆਂ ਦੇ ਨਾਲ ਨਹੀਂ ਚੱਲੇ ਤੇ 10 ਸਾਲ ਬਾਅਦ ਉਹਨਾਂ ਨੂੰ ਉਹਨਾਂ ਦੀ ਲੜਾਈ ਦਾ ਰਿਜ਼ਲਟ ਮਿਲ ਰਿਹਾ ਅੱਜ।
ਠੀਕ ਹੈ ਜੀ।
ਸੋ ਇਹ ਹੁਣ ਗੱਲ ਹੁਣ ਤੈਅ ਹੈਗੀ ਹੈ ਕਿ 27 ਦੇ ਵਿੱਚ ਲੋਕ ਉਹਨਾਂ ਨੂੰ ਚੀਫ ਮਿਨਿਸਟਰ ਦੇਖਣਾ ਚਾਹੁੰਦੇ ਨੇ।
ਠੀਕ ਹੈ ਜੀ।
ਸੋ ਇਹ ਇਲੈਕਸ਼ਨਾਂ ਤੋਂ ਉਹਨਾਂ ਦੇ ਚੀਫ ਮਿਨਿਸਟਰੀ ਦੀ ਨੀਂਹ ਰੱਖੀ ਗਈ, ਅਕਾਲੀ ਦਲ ਮੁੜ ਪਾਵਰ 'ਚ 27 'ਚ ਆਊਗਾ।
ਜਿਵੇਂ ਤਿੰਨ ਜ਼ਿਲ੍ਹਾ ਪਰਿਸ਼ਦ ਨੇ ਜੀ, ਇੱਕ ਤਾਂ ਆਪਣੀ ਆ ਹੀ ਗਈ ਉਹਦੇ ਵਿੱਚ।
ਹਾਂਜੀ।
ਤੇ ਉਹ ਕਿਵੇਂ ਲੱਗਦਾ ਦੇਖਣ ਨੂੰ?
ਦੇਖੋ ਜੀ, ਮੈਨੂੰ ਤਾਂ ਖਾਸ ਕਰਕੇ ਉਹ ਸੀਟ ਦੀ ਬਹੁਤ ਖੁਸ਼ੀ ਹੈ ਕਿਉਂਕਿ ਪਿਛਲੀ ਵਾਰੀ ਜਦੋਂ ਮੈਂ ਇੱਥੇ ਨਾਭੇ 'ਚ ਸੀਗਾ, ਉਦੋਂ ਮੈਂ ਉਹ ਸੀਟ ਤੋਂ ਲੜਿਆ ਸੀਗਾ।
ਠੀਕ ਹੈ ਜੀ।
ਸੋ ਅੱਜ ਹੁਣ ਮੇਰੇ ਬਾਅਦ ਦੁਬਾਰਾ ਅਕਾਲੀ ਦਲ ਦੇ ਝੋਲੀ ਸੀਟ ਪਈ ਹੈ। ਸੋ ਇਹ ਬਹੁਤ ਵੱਡੀ ਜਿੱਤ ਹੈ ਜੀ। ਦੇਖੋ, ਗੱਲਾਂ ਤਾਂ ਆਪਾਂ ਕਰ ਲੈਂਦੇ ਹਾਂ ਕਿ ਜੀ ਚਲੋ ਛੋਟੀਆਂ ਇਲੈਕਸ਼ਨਾਂ, ਇਹ ਹੈ ਉਹ ਹੈ, ਪਰ ਇੱਥੇ ਅੜਾ ਅੜਾਈ ਜਿਹੜੀ ਹੁੰਦੀ ਹੈ ਨਾ, ਇਹ ਸਿਗਨਲ ਬਹੁਤ ਅੱਗੇ ਤਾਈਂ ਜਾਂਦਾ। ਨਾਲੇ ਹਜੇ ਸਰਕਾਰ ਦਾ ਇੱਕ ਪੂਰਾ ਸਾਲ ਪਿਆ। ਨਾਲੇ ਸਰਕਾਰ ਨੇ ਸਾਨੂੰ ਦਿੱਤਾ ਹੀ ਕੇਵਲ ਹਫ਼ਤਾ ਸੀਗਾ ਕੈਂਪੇਨਿੰਗ ਵਾਸਤੇ। ਜੇ ਕਿਤੇ ਥੋੜ੍ਹੇ ਜਿਹੇ ਵੱਧ ਦਿਨ ਮਿਲ ਜਾਂਦੇ, ਆਹ ਜਿਹੜੀਆਂ ਪੰਜ ਸੱਤ ਉਹਨਾਂ ਦੀਆਂ ਆਉਣੀਆਂ ਨੇ, ਉਹ ਵੀ ਨਹੀਂ ਸੀ ਆਉਂਦੀਆਂ। ਉਹਨਾਂ ਨੇ ਸਰਕਾਰ ਦੀ ਮਸ਼ੀਨਰੀ ਦੀ ਇੰਨੀ ਦੁਰਵਰਤੋਂ ਕੀਤੀ ਹੈ, ਜਿੱਥੇ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਬੈਠੀ BDO ਸ਼ਰੇਆਮ ਬੀਬੀ ਕਹਿ ਰਹੀ ਹੈਗੀ ਹੈ ਕਿ ਜੀ ਇਹਨਾਂ ਕੋਲ ਤਾਂ ਪੱਲੇ ਕੈਂਡੀਡੇਟ ਨਹੀਂ ਪੈਂਦੇ। ਮੈਂ ਹੈਰਾਨ ਆ ਕਿ ਕਿਸ ਹਿਸਾਬ ਦੀ ਸਰਕਾਰ ਹੈ ਇਹ, ਤੇ ਇਹ ਕੈਸੇ ਅਫਸਰ ਲਾਏ ਨੇ ਜਿਨ੍ਹਾਂ ਨੂੰ ਕੋਈ ਲਹਿਜ਼ਾ ਨਹੀਂਗਾ ਕਿ ਆਪਣੇ ਕੰਮ ਕਿਵੇਂ ਕਰਨਾ, ਕੀ ਕਰਨਾ। ਉਹ ਇੱਕ ਪੋਲੀਟੀਕਲ ਪਾਰਟੀ ਬਣ ਕੇ, ਧਿਰ ਬਣ ਕੇ ਬਹਿ ਗਏ ਨੇ ਆਪਣੇ ਦਫ਼ਤਰਾਂ।